ਖਾਂਦਾ ਹੁਣ ਤਾਂ ਮੈਨੂੰ ਕਰ ਮੁਖਤਿਆਰ ਕੁਰੇ, ਕਦੇ ਕਦਾਈ ਤਾਂ ਮਿਲ ਜਾਇਆ ਕਰ ਮੁਖਤਿਆਰ ਕੁਰੇ, ਕਦੇ ਕਦਾਈ ਤਾਂ ਮਿਲ ਜਾਇਆ ਕਰ ਮੁਖਤਿਆਰ ਕੁਰੇ।
ਘਰ ਸਾਡੇ ਵਿੱਚ ਆ ਕੇ ਵੰਡੀ ਵੇ ਪਾਤੀ ਨੂੰਹਾਂ ਨੇ, ਕੀ ਕਰੀਏ ਸਰਦਾਰਾ ਵੇ ਕੰਧ ਕਢਾਤੀ ਨੂੰਹਾਂ ਨੇ। ਕੀ ਕਰੀਏ ਸਰਦਾਰਾ ਵੇ ਕੰਧ ਕਢਾਤੀ ਨੂੰਹਾਂ ਨੇ।
ਇੱਜ਼ਤ ਮਾਨ ਜਿਹਾ ਘਟ ਗਿਆ, ਹੁਣ ਗੱਲ ਵਿਗੜੀ ਜਾਂਦੀ ਐ। ਹਾਏ ਤਰਲੇ ਪਾ ਪਾ ਖੰਘ ਦੀ ਦਾਰੂ ਮਸਾਂ ਲਿਆਂਦੀ ਐ। ਆਖਣ ਲੱਗ ਪਏ ਪੁੱਤ ਵੀ, ਆਖਣ ਲੱਗ ਪਏ ਪੁੱਤ ਵੀ, ਹੁਣ ਜਾ ਮਰ ਮੁਖਤਿਆਰ ਕੁਰੇ, ਕਦੇ ਕਦਾਈ ਤਾਂ ਮਿਲ ਜਾਇਆ ਕਰ ਮੁਖਤਿਆਰ ਕੁਰੇ। ਹਾਏ ਕਦੇ ਕਦਾਈ ਤਾਂ ਮਿਲ ਜਾਇਆ ਕਰ ਮੁਖਤਿਆਰ ਕੁਰੇ।
ਡੰਗਰ ਵੱਛਾ ਮਾਲ ਖੁਰਲੀਆਂ ਵੰਡ ਲਏ ਗੱਟੇ ਵੇ, ਵੇ ਮੈਨੂੰ ਲੈ ਗਿਆ ਛੋਟਾ ਤੈਨੂੰ ਵੇ ਰੱਖ ਲਿਆ ਵੱਡੇ ਨੇ। ਮੈਨੂੰ ਲੈ ਗਿਆ ਛੋਟਾ ਤੈਨੂੰ ਵੇ ਰੱਖ ਲਿਆ ਵੱਡੇ ਨੇ। ਤੂੰ ਉਧਰ ਨੀ ਜਾਣਾ ਮੈਂ, ਤੂੰ ਉਧਰ ਨੀ ਜਾਣਾ ਮੈਂ, ਧਮਕਾਤੀ ਨੂੰਹਾਂ ਨੇ। ਕੀ ਕਰੀਏ ਸਰਦਾਰਾ ਵੇ ਕੰਧ ਕਢਾਤੀ ਨੂੰਹਾਂ ਨੇ।
ਮੇਰੇ ਵੀ ਤਾਂ ਬਚੀਆਂ ਰੋਟੀਆਂ ਮੱਥੇ ਮਾਰਦੀਆਂ, ਆ ਲਿਬੜੀਆਂ ਉਂਗਲਾਂ ਚੱਟਦੀ ਰਹਿੰਦੀ, ਮੈਂ ਵੀ ਅਚਾਰ ਦੀਆਂ। ਵੇ ਲਿਬੜੀਆਂ ਉਂਗਲਾਂ ਚੱਟਦੀ ਰਹਿੰਦੀ, ਮੈਂ ਵੀ ਅਚਾਰ ਦੀਆਂ।
ਉਹ ਮੈਨੂੰ ਕਿਹੜਾ ਗੋਭੀ ਤੜਕ ਖੁਆਤੀ ਨੂੰਹਾਂ ਨੇ।
ਵੇ ਕੀ ਕਰੀਏ ਸਰਦਾਰਾ, ਕੰਧ ਕਢਾਤੀ ਨੂੰਹਾਂ ਨੇ।
ਹਾਏ ਕਦੇ ਕਦਾਈ ਤਾਂ ਮਿਲ ਜਾਇਆ ਕਰ ਮੁਖਤਿਆਰ ਕੁਰੇ।
ਵੇ ਕੀ ਕਰੀਏ ਸਰਦਾਰਾ, ਕੰਧ ਕਢਾਤੀ ਨੂੰਹਾਂ ਨੇ।
ਹਾਏ ਕਦੇ ਕਦਾਈ ਤਾਂ ਮਿਲ ਜਾਇਆ ਕਰ ਮੁਖਤਿਆਰ ਕੁਰੇ।
ਹੈਲੋ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦਾ, ਦਰਸ਼ਕਾਂ ਦਾ, ਸਾਊਂਡ ਵਾਲੇ ਵੀਰ ਦਾ। ਮੌਸਮ ਦੀ ਖਰਾਬੀ ਹੋਣ ਕਰਕੇ ਆਪਾਂ ਲਗਭਗ ਫੰਕਸ਼ਨ ਇੱਕ ਘੰਟਾ ਪਹਿਲਾਂ ਨਿਬੇੜ ਰਹੇ ਹਾਂ। ਸੋ ਇਹਨਾਂ ਬੇਨਤੀਆਂ ਦੇ ਨਾਲ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਟੈਂਟ ਸਾਊਂਡ ਸਾਂਭੀ ਜਾਵੇ, ਕਿਉਂਕਿ ਮੌਸਮ ਖਰਾਬ ਹੋ ਰਿਹਾ ਹੈ।
ਇੱਕ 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 ਸੂਚਨਾ, ਕਿਸੇ ਨੇ ਮਸ਼ਾਲ ਖਰੀਦਣੀ ਹੈ, ਮਸ਼ਾਲ ਜਗਾਇਆ ਕਰੋ, ਚਾਹੇ ਵਿਸਾਖੀ ਹੋਵੇ, ਦੀਵਾਲੀ ਹੋਵੇ, ਸ਼ਹੀਦ ਦਾ ਜਨਮ ਦਿਨ ਹੋਵੇ, ਉਹ ਸੌ ਰੁਪਏ ਦੀ ਮਸ਼ਾਲ ਹੈ ਲੋਹੇ ਦੀ, ਜੇ ਕਿਸੇ ਨੇ ਖਰੀਦਣੀ ਹੈ ਸਾਡੇ ਕੋਲੋਂ ਖਰੀਦ ਸਕਦੇ ਹੋ।
ਸਾਰੇ ਦੋਸਤਾਂ ਦਾ ਧੰਨਵਾਦ ਬਹੁਤ।
ਦੂਜੀ ਬੇਨਤੀ ਕਿ YouTube ਤੇ ਮੇਰੇ ਨਾਲ ਜੁੜਿਓ, ਮੇਘਰਾਜ ਰੱਲਾ ਮੇਰਾ ਨਾਂ ਹੈ, ਮੇਰਾ ਫੋਨ ਲੈ ਕੇ ਜਾ ਸਕਦੇ ਹੋ ਤੁਸੀਂ, ਕੋਈ ਮੇਰੇ ਤੱਕ ਕੰਮ ਹੋਵੇ ਮੇਰੇ ਕੋਲੇ ਆ ਸਕਦੇ ਹੋ। ਬਹੁਤ ਧੰਨਵਾਦ।
ਸੋ ਜੇ ਕਿਸੇ ਨੇ Tarksheel ਸੁਸਾਇਟੀ ਦੀ ਮੈਂਬਰਸ਼ਿਪ ਲੈਣੀ ਹੋਵੇ, ਆਪਣੇ ਕੋਲ ਮੈਂਬਰਸ਼ਿਪ ਫਾਰਮ ਹੈਗੇ ਆ, ਤੁਸੀਂ ਭਰ ਸਕਦੇ ਹੋ। ਮੌਸਮ ਖਰਾਬ ਹੋਣ ਕਰਕੇ ਥੋੜੀ ਜਿਹੀ ਜਲਦੀ ਕਰਨੀ ਪਈ ਹੈ, ਮਾਫੀ ਚਾਹਾਂਗੇ। ਸੋ ਅਗਲੇ ਸਾਲ ਫਿਰ ਇਸ ਦਿਨ ਦੇ ਮਿਲਣ ਦੇ ਵਾਅਦੇ ਦੇ ਨਾਲ ਸਾਰਿਆਂ ਵੀਰਾਂ ਦਾ ਧੰਨਵਾਦ। ਜਿੰਨੇ ਸਾਡੇ ਵਲੰਟੀਅਰ ਸਾਥੀ ਆ, ਜਲਦੀ ਤੋਂ ਜਲਦੀ ਸਮਾਨ ਸਾਂਭੋ। ਮੰਗਾ ਜੀ, ਫਲੈਕਸਾਂ ਲਾ ਲਓ, ਸਾਰਾ ਕੁਝ ਜਲਦੀ। ਸੋ ਕਾਲੜਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਲੂੰਬਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਡਾਕਟਰ ਜਸਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ। ਸੋ ਬਲਵਿੰਦਰ ਸਿੰਘ ਜੀ ਪੈਂਤੀ ਸਾਹਿਬ ਜਿਹੜੇ ਸਾਡੇ ਸਾਡੇ ਖੂਨਦਾਨ ਕਲੱਬ ਦੇ ਮੈਂਬਰ ਹੈ, ਗਿਆਰਾਂ ਸੌ ਰੁਪਏ ਦੇ ਨਾਲ ਸਹਿਯੋਗ ਦੇ ਰਹੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮਹਿੰਦਰਪਾਲ ਸਿੰਘ ਜੀ ਟੁਰਨਾ ਸਾਹਿਬ ਦਾ ਦਿਲੋਂ ਧੰਨਵਾਦ ਹੈ। ਇੰਸਪੈਕਟਰ ਰਣਜੀਤ ਸਿੰਘ ਜੀ ਦਾ thank you.